ਸਿਰਸਾ ਤੋਂ ਇੱਕ ਹੈਰਾਨ ਕਰ ਦੇਣ ਵਾਲੀ ਖਬਰ ਸਾਹਮਣੇ ਹੈ, ਜਿੱਥੇ ਇੱਕ ਗੁਰਦੁਆਰੇ ਦੇ ਪਾਠੀ ਨੇ ਜੋ ਆਪਣੀ ਪਤਨੀ ਨਾਲ ਕੀਤਾ ਉਹ ਨਿੰਦਣਯੋਗ ਹੈ। ਜੀ ਹਾਂ, ਦਰਅਸਲ ਆਪਣੀ ਪਤਨੀ ਦੇ ਪਿਆਰ ਨੂੰ ਪਰਖਣ ਦੇ ਲਈ ਉਸਨੇ ਬਲੇਡ ਨਾਲ ਵਾਰ ਕਰਕੇ ਉਸਦੀ ਬਾਂਹ ਲਹੂ ਲੁਹਾਨ ਕਰ ਦਿੱਤੀ। ਜੀ ਹਾਂ, ਬਲੇਡ ਨਾਲ ਵਾਰ ਕਰਕੇ ਉਸਦਾ ਖੂਨ ਵਹਾ ਦਿੱਤਾ। ਉਸਨੇ ਆਪਣੀ ਪਤਨੀ ਨੂੰ ਕਿਹਾ ਕਿ ਜੇਕਰ ਉਹਦੇ ਮੂੰਹੋਂ ਚੀਕ ਨਿਕਲੀ ਤਾਂ ਉਹ ਸਮਝ ਜਾਵੇਗਾ ਕਿ ਉਹ ਉਸ ਨੂੰ ਪਿਆਰ ਨਹੀਂ ਕਰਦੀ। ਅਸਹਿ ਦਰਦ ਝੱਲਣ ਦੇ ਬਾਵਜੂਦ ਪੀੜਤਾ ਆਪਣੇ ਪਤੀ ਨੂੰ ਆਪਣੇ ਪਿਆਰ ਦਾ ਭਰੋਸਾ ਦਿਵਾਉਣ ਦੇ ਲਈ ਚੁੱਪ ਰਹੀ। ਸੂਚਨਾ ਮਿਲਣ ਤੇ ਪਿਤਾ ਪੀੜਤਾ ਨੂੰ ਹਸਪਤਾਲ ਲੈ ਗਿਆ। ਜੀ ਹਾਂ, ਦੱਸ ਦਈਏ ਕਿ ਘਟਨਾ ਦੀ ਸੂਚਨਾ ਮਿਲਣ ਤੇ ਥਾਣਾ ਸਦਰ ਦੀ ਪੁਲਿਸ ਵੀ ਹਸਪਤਾਲ ਪਹੁੰਚ ਗਈ। ਪੁਲਿਸ ਨੇ ਪੀੜਤਾ ਦੇ ਬਿਆਨਾਂ ਦੇ ਆਧਾਰ ਤੇ ਦੋਸ਼ੀ ਪਤੀ ਖਿਲਾਫ ਮਾਮਲਾ ਦਰਜ ਕਰ ਲਿਆ। ਪੰਜਾਬ ਦੇ ਮਾਨਸਾ ਜ਼ਿਲ੍ਹੇ ਦੀ ਰਹਿਣ ਵਾਲੀ ਪੀੜਤ ਲੜਕੀ ਦਾ ਵਿਆਹ ਸਿਰਸਾ ਜ਼ਿਲ੍ਹੇ ਦੇ ਪਿੰਡ ਅਲੀਕਾਂ ਦੇ ਵਾਸੀ ਜਗਤਾਰ ਦੇ ਨਾਲ ਹੋਇਆ ਸੀ। ਪੀੜਤਾ ਨੇ ਦੱਸਿਆ ਕਿ ਉਸ ਦਾ ਪਤੀ ਗੁਰਦੁਆਰਾ ਸਾਹਿਬ ਦੇ ਵਿੱਚ ਪਾਠੀ ਦਾ ਕੰਮ ਕਰਦਾ ਹੈ। ਉਹ 27 ਦਸੰਬਰ ਨੂੰ ਆਪਣੇ ਪਤੀ ਦੇ ਗੁਰਦੁਆਰੇ ਆਈ ਸੀ। ਪੀੜਤਾ ਅਨੁਸਾਰ ਉਸਦੇ ਪਤੀ ਨੇ ਉਸ ਦੀ ਪ੍ਰੀਖਿਆ ਲੈਣ ਬਾਰੇ ਕਿਹਾ ਤੇ ਉਸਨੇ ਕਿਹਾ ਕਿ ਜੇ ਮੈਂ ਬਲੇਡ ਮਾਰਾਂਗਾ, ਜੇ ਤੂੰ ਨਾ ਚੀਖੀ ਤਾਂ ਮੈਂ ਸਮਝਾਂਗਾ ਕਿ ਤੂੰ ਮੈਨੂੰ ਪਿਆਰ ਕੀਤਾ ਹੈ। ਜੇ ਤੂੰ ਚੀਖਦੀ ਹੈ ਤਾਂ ਇਹ ਸਾਬਿਤ ਹੋਵੇਗਾ ਕਿ ਤੂੰ ਮੈਨੂੰ ਪਿਆਰ ਨਹੀਂ ਕਰਦੀ। ਇਸ ਤੋਂ ਬਾਅਦ ਉਸਦੇ ਪਤੀ ਨੇ ਉਸ ਦਾ ਹੱਥ ਫੜ ਕੇ ਬਲੇਡ ਨਾਲ ਕਈ ਵਾਰ ਕੀਤੇ। ਆਪਣੇ ਪਤੀ ਨੂੰ ਆਪਣੇ ਪਿਆਰ ਦਾ ਯਕੀਨ ਦਿਵਾਉਣ ਦੇ ਲਈ ਪੀੜਤਾ ਚੁੱਪ ਚਪੀਤੇ ਦਰਦ ਝੱਲਦੀ ਰਹੀ, ਪਰ ਕਈ ਜ਼ਖਮਾਂ ਕਾਰਨ ਖੂਨ ਵਹਿਣ ਕਾਰਨ ਪੀੜਤਾ ਬੇਹੋਸ਼ ਹੋ ਗਈ। ਹੋਸ਼ 'ਚ ਆਉਣ ਤੋਂ ਬਾਅਦ ਪੀੜਤਾ ਨੇ ਆਪਣੇ ਪਿਤਾ ਨੂੰ ਫੋਨ ਕਰਕੇ ਇਸ ਸਾਰੀ ਗੱਲ ਦੀ ਸੂਚਨਾ ਦਿੱਤੀ। ਪਿਤਾ ਨੇ ਉਸ ਦਾ ਇਲਾਜ ਕਰਵਾਇਆ। ਪਤੀ ਨੇ ਫਰਸ਼ ਤੇ ਡਿੱਗੇ ਖੂਨ ਨੂੰ ਵੀ ਸਾਫ਼ ਕਰਕੇ ਸਬੂਤ ਨਸ਼ਟ ਕਰਨ ਦਾ ਵੀ ਦੋਸ਼ ਲੱਗ ਗਿਆ। ਉਹ ਪਹਿਲਾਂ ਵੀ ਉਸ ਨੂੰ ਕਿਹਾ ਜਾ ਰਿਹਾ ਸੀ ਕਿ ਤੰਗ ਪਰੇਸ਼ਾਨ ਕਰਦਾ ਸੀ। ਪੀੜਤਾ ਨੇ ਪੁਲਿਸ ਨੂੰ ਬਿਆਨ ਦੇ ਦਿੱਤਾ ਹੈ ਕਿ ਇੱਕ ਮਹੀਨਾ ਪਹਿਲਾਂ ਉਸ ਦੀ ਆਪਣੇ ਪਤੀ ਨਾਲ ਲੜਾਈ ਵੀ ਹੋਈ ਸੀ, ਪੰਚਾਇਤ ਵੀ ਹੋਈ ਸੀ। ਪੀੜਤਾ ਨੇ ਦੱਸਿਆ ਕਿ ਉਸ ਦਾ ਪਤੀ ਪਹਿਲਾਂ ਵੀ ਉਸ ਨੂੰ ਧਮਕਾਉਂਦਾ। ਪੀੜਤਾ ਦਾ ਦੋਸ਼ ਹੈ ਕਿ ਉਸ ਦਾ ਪਤੀ ਪਹਿਲਾਂ ਵੀ ਉਸ ਨੂੰ ਕਈ ਤਰ੍ਹਾਂ ਦੇ ਨਾਲ ਤੰਗ ਪਰੇਸ਼ਾਨ ਕਰ ਚੁੱਕਾ ਹੈ।
Subscribe to One India channel and never miss an update.